ਓ ਵੀਰ ਜੀ, ਜਲਦੀ ਤੋਂ ਜਲਦੀ ਟਰੈਕਟਰ ਟਰੂਟਰ ਲਿਆਓ ਮੇਰਾ ਭਰਾ, ਬੈਰਕ ਵਾਲੇ ਵੀਰ। ਹਵਾ ਜੇ ਮੋੜ ਖਾ ਗਈ ਨਹਿਰ ਵਾਲੇ ਪਾਸੇ ਨੂੰ ਤੇ ਫੇਰ ਇਹ ਖੜਨੀ ਕੋਨੀ ਅੱਗ ਮੇਰਾ ਭਰਾ। ਛੇਤੀ ਪਹੁੰਚੋ ਟਰੈਕਟਰ ਲੈ ਕੇ, ਬਿੰਦਰ ਦੀ ਪੈਲੀ 'ਚ ਅੱਗ ਲੱਗੀ ਪਿੰਡ ਵਾਲੇ ਪਾਸੇ, ਸਕੂਲ ਦੇ ਪਿਛਲੇ ਪਾਸੇ। ਟਰੈਕਟਰ ਪਹੁੰਚ ਚੁੱਕੇ ਮੇਰੇ ਵੀਰ, ਟਰੈਕਟਰ ਸ਼ਾਮ ਸਿੰਘ ਵਾਲਾ ਪਿੰਡ, ਲਾਗੇ ਤਾਗੇ ਪਿੰਡਾਂ ਦੇ ਟਰੈਕਟਰ ਪਹੁੰਚ ਗਏ ਆ। ਵਾਹਿਗੁਰੂ ਸੁੱਖ ਰੱਖੇ, ਕੋਈ ਹੋਰ ਨੁਕਸਾਨ ਤਾਂ ਨਹੀਂ ਹੋਇਆ। ਤੇ ਮੰਨ ਲਓ ਨਾੜ ਦਾ ਨੁਕਸਾਨ ਹੈਗਾ। ਬਿੰਦਰ, ਜਿਹੜਾ ਬਿੰਦਰ ਏ ਡੇਅਰੀ ਵਾਲਾ ਵੀਰ, ਉਹਦੀ ਪੈਲੀ 'ਚ ਅੱਗ ਰਹਿ ਗਈ, ਬਾਕੀ ਬੁਝਾ ਲਈ ਆ ਸਾਰੀ। ਮੇਰਾ ਵੀਰ ਖਿੱਚ ਕੇ ਥੋੜਾ ਜਿਹਾ, ਜਿਹੜਾ ਕੋਈ ਵੀਰ ਸੁਣਦਾ ਆ ਉਹ ਆਵੇ ਟਰੈਕਟਰ ਲੈ ਕੇ, ਆਪਾਂ ਅੱਗੋਂ ਇਹਨੂੰ ਅੱਗ ਨੂੰ ਵਲੀਏ ਸਾਰੇ ਪਾਸਿਓਂ। ਵੈਸੇ ਟਰੈਕਟਰ ਪਹੁੰਚ ਗਏ ਆ ਤਕਰੀਬਨ। ਵਾਹਿਗੁਰੂ ਸੁੱਖ ਰੱਖੇ, ਕਿਸੇ ਦਾ ਕੋਈ ਨੁਕਸਾਨ ਨਾ ਹੋਵੇ। ਵੀਰ ਜੀ, ਅੱਗ ਕੰਟਰੋਲ ਹੋ ਗਈ ਆ ਤੇ ਲਾਗੇ ਤਾਗੇ ਪਿੰਡਾਂ ਦੇ ਸਾਰੇ ਵੀਰ ਪਹੁੰਚ ਗਏ, ਸਾਰੇ ਟਰੈਕਟਰ ਆ ਗਏ ਨੇ, ਵੀਰ ਵੀ ਆ ਗਏ ਨੇ। ਤਕਰੀਬਨ ਮੰਨ ਲਓ ਕੋਈ 100, 125 ਬੰਦਾ ਪਹੁੰਚ ਚੁੱਕਾ ਹੈ। ਅੱਗ ਕੰਟਰੋਲ ਹੋ ਗਈ ਆ, ਵਾਹਿਗੁਰੂ ਸੁੱਖ ਰੱਖੇ। ਬਾਕੀ ਜਿਹੜੇ ਵੀਰ ਸੁਣਦੇ ਮੇਰਾ ਵੀਰ, ਕੋਈ ਨਹੀਂ, ਧਿਆਨ ਨਾਲ, ਕੋਈ ਸੱਟ ਫੇਟ ਨਾ ਲਵਾ ਲਿਆ ਜੇ। ਟਰੈਕਟਰ ਕਾਫੀ ਆ ਚੁੱਕੇ ਆ ਤੇ ਬੰਦੇ ਵੀ ਬਹੁਤ ਪਹੁੰਚ ਚੁੱਕੇ ਆ, ਦੇਖ ਲਓ, ਤੇ ਅੱਗ ਨੂੰ ਕੰਟਰੋਲ ਕਰ ਲਿਆ। ਵਾਹਿਗੁਰੂ ਭਲਾ ਕਰੇ, ਕਿਸੇ ਦਾ ਕੋਈ ਨੁਕਸਾਨ ਨਾ ਹੋਵੇ। ਮੂੰਹ ਆਈ। ਵਾਹਿਗੁਰੂ ਭਲਾ ਕਰੇ ਸਭ ਦਾ ਵਾਹਿਗੁਰੂ। ਅੱਗ ਕੰਟਰੋਲ ਹੋ ਚੁੱਕੀ ਆ ਵੀਰ ਜੀ ਪੂਰੀ ਤਰ੍ਹਾਂ, ਤੇ ਬਾਕੀ ਟਰੈਕਟਰ ਲੱਗੇ ਹੋਏ ਫਿਰ ਵੀ। ਜਿਹੜੇ ਕਿਸੇ ਵੀਰ ਨੇ ਆਉਣਾ ਮੇਰਾ ਵੀਰ ਨਾ, ਧਿਆਨ ਨਾਲ ਆਵੇ, ਕੋਈ ਸੱਟ ਫੇਟ ਨਾ ਲਵਾ ਲੇ।